ਹਾਂਜੀ ਦੋਸਤੋ, ਐਮਡੀ ਜੌਬ ਅਲਰਟ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਬਠਿੰਡਾ ਸਕੂਲ ਦੇ ਵਿੱਚ ਰੈਗੂਲਰ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਬਹੁਤ ਵਧੀਆ ਮੌਕਾ ਆ ਚੁੱਕਿਆ ਜੀ। ਬੇਸਿਕ ਤਨਖਾਹ ਹੈਗੀ ਆ ਤੇਤੀ ਹਜ਼ਾਰ ਅੱਠ ਸੌ ਚਾਲੀ ਰੁਪਏ ਪ੍ਰਤੀ ਮਹੀਨਾ। ਜਲਦੀ ਤੋਂ ਜਲਦੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰੋ। ਕਿਹੜੀਆਂ-ਕਿਹੜੀਆਂ ਪੋਸਟਾਂ ਨੇ, ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਕੌਣ-ਕੌਣ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ ਜੀ, ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ, ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਵੀ ਕੰਪੀਟੀਟਿਵ ਐਗਜ਼ਾਮ ਆਉਂਦਾ ਹੈ ਜੀ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, ਜਿਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਸਾਡੇ ਇਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਹੈ ਉਸ ਦੀ ਪੀਡੀਐਫ ਫਾਈਲ, ਕੋਈ ਨਵਾਂ ਅਪਡੇਟ ਆਉਂਦਾ ਹੈ, ਨੋਟੀਫਿਕੇਸ਼ਨ ਆਉਂਦਾ ਹੈ ਉਸ ਦੀ ਪੀਡੀਐਫ ਫਾਈਲ, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ ਪੀਡੀਐਫ ਫਾਈਲ ਵੀ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ ਆਰਮੀ ਪਬਲਿਕ ਸਕੂਲ ਬਠਿੰਡਾ ਕੈਂਟ ਵੱਲੋਂ, ਜੋ ਕਿ English medium C B S E affiliated school ਹੈ। ਰੈਗੂਲਰ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਇਹਨਾਂ ਵੱਲੋਂ ਸਪੈਸ਼ਲੀ ਮੈਂਸ਼ਨ ਕੀਤਾ ਗਿਆ ਜੀ। ਵੈਬਸਾਈਟ ਹੈਗੀ ਹੈ W W W dot A P S Bathinda dot O R G। ਇਹ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ। ਇਸ ਦੇ ਵਿੱਚ ਲਿਖਿਆ ਹੋਇਆ ਕਿ ਆਰਮੀ ਪਬਲਿਕ ਸਕੂਲ ਬਠਿੰਡਾ, ਸ੍ਰੀ ਗੰਗਾਨਗਰ, ਫਰੀਦਕੋਟ ਵਿਖੇ ਜੀ ਹੇਠ ਲਿਖੇ ਸਟਾਫ ਦੀ ਰਿਕੁਆਇਰਮੈਂਟ ਹੈ, ਜੋ ਕਿ ਐਗਜ਼ਿਸਟਿੰਗ ਐਂਟੀਸਪੇਟਡ ਵੈਕੈਂਸੀਜ਼ ਨੇ ਰੈਗੂਲਰ ਬੇਸ ਦੇ ਉੱਤੇ। ਹੇਠ ਲਿਖੀਆਂ ਪੋਸਟਾਂ ਦੀ ਜੀ ਨੋਟ ਕਰਨਾ। ਸਭ ਤੋਂ ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਏਪੀਐਸ ਬਠਿੰਡਾ ਦੇ ਵਿੱਚ ਜੋ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ ਜੀ, ਪੀਜੀਟੀ ਲੈਵਲ ਦੀਆਂ ਪੋਸਟਾਂ ਨੇ ਜੋ, ਜਿਸ ਦੇ ਵਿੱਚ ਫਿਜ਼ੀਕਲ ਐਜੂਕੇਸ਼ਨ, ਇੰਗਲਿਸ਼, ਬਾਇਓਲੋਜੀ ਦੀਆਂ ਪੋਸਟਾਂ ਨੇ, ਜਿਸ ਦੇ ਵਿੱਚ ਸੈਲਰੀ ਦੀ ਗੱਲ ਕਰੀਏ ਤਾਂ ਬੇਸਿਕ ਪੇ ਤੇਤੀ ਹਜ਼ਾਰ ਅੱਠ ਸੌ ਚਾਲੀ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਨੈਕਸਟ ਟੀਜੀਟੀ ਲੈਵਲ ਦੀਆਂ ਪੋਸਟਾਂ Hindi, social science, S U P W, art and craft ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਤੇਤੀ ਤਿੰਨ ਸੌ ਸੱਠ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਨੈਕਸਟ ਪੋਸਟਾਂ ਜੀ ਏਪੀਐਸ ਸ੍ਰੀ ਗੰਗਾਨਗਰ ਲਈ ਨੇ ਜੀ, ਜਿਸ ਦੇ ਵਿੱਚ ਪੀਜੀਟੀ ਹਿਸਟਰੀ ਦੀ ਪੋਸਟ ਹੈ। ਬੇਸਿਕ ਪੇ ਦੀ ਗੱਲ ਕਰੀਏ ਬੱਤੀ ਹਜ਼ਾਰ ਚਾਰ ਸੌ ਰੁਪਏ, ਚਾਰ ਸੌ ਪੰਜਾਹ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਏਪੀਐਸ ਫਰੀਦਕੋਟ ਦੇ ਵਿੱਚ ਜੋ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ, ਟੀਜੀਟੀ ਲੈਵਲ ਦੀਆਂ ਪੋਸਟਾਂ ਨੇ, ਜਿਸ ਦੇ ਵਿੱਚ ਇੰਗਲਿਸ਼, ਸੋਸ਼ਲ ਸਾਇੰਸ ਤੇ ਕਾਉਂਸਲਰ ਦੀ ਪੋਸਟ ਹੈ, ਜਿਸ ਦੇ ਵਿੱਚ ਇਕੱਤੀ ਹਜ਼ਾਰ ਚਾਰ ਸੌ ਤੀਹ ਰੁਪਏ ਪ੍ਰਤੀ ਮਹੀਨਾ ਤਨਖਾਹ ਦਿੱਤੀ ਜਾਵੇਗੀ। ਇਸ ਦੇ ਵਿੱਚ D A and H R A applicable ਹੋਵੇਗਾ ਸਕੂਲ ਨੋਰਮਸ ਦੇ according. Passing the online screening test, ਜੋ ਕਿ Henceforth not mandatory for appearing for the interview ਦੇ ਲਈ ਨਹੀਂ ਹੈ ਤੇ evaluation of teaching skills and computer proficiency ਹੋਵੇਗਾ ਜੀ। After selection for the post of teacher regular ਦੇ ਲਈ ਜੀ, ਦਾ ਕੈਂਡੀਡੇਟ ਨੂੰ O S T test, ਜੋ ਕਿ O S T test ਹੁੰਦਾ ਹੈ ਜੀ, ਉਹ ਪਾਸ ਕਰਨਾ ਹੋਵੇਗਾ ਦੋ ਸਾਲਾਂ ਦੇ ਅੰਦਰ ਅੰਦਰ। ਓਵਰਆਲ ਰਾਅ ਸਕੋਰ ਹੋਣਾ ਚਾਹੀਦਾ ਉਸ ਦੇ ਵਿੱਚ ਪੰਜਾਹ ਪ੍ਰਤੀਸ਼ਤ ਮਾਰਕਸ, ਯਾਨੀ ਕਿ ਸੌ number. For eligibility criteria, qualification, Ki Ki requirement ਹੈ ਜੀ, ਇਹ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ apsbathinda.org ਦੇ ਉੱਤੇ ਤੁਸੀਂ ਚੈੱਕ ਕਰ ਸਕਦੇ ਹੋ। ਪੋਸਟਾਂ ਰੈਗੂਲਰ ਅਪਾਇੰਟਮੈਂਟ ਵਾਸਤੇ ਨੇ, ਇਹਨਾਂ ਵੱਲੋਂ ਨੋਟ ਕੀਤਾ ਗਿਆ ਹੈ ਜੀ, ਦੱਸਿਆ ਗਿਆ ਹੈ। ਤੇ ਨੌਂ ਤੋਂ ਦੋ ਵਜੇ ਤੱਕ ਤੁਸੀਂ ਇਹਨਾਂ ਦੇ ਆਫਿਸ ਵਿਖੇ, ਏਪੀਐਸ ਬਠਿੰਡਾ ਵਿਖੇ, ਸਾਰੇ ਵਰਕਿੰਗ ਡੇਜ਼ ਦੇ ਵਿੱਚ ਜਾ ਕੇ ਪਰਫਾਰਮਾ ਤੁਸੀਂ ਭਰ ਕੇ ਭੇਜਣਾ ਹੋਵੇਗਾ ਜੀ, ਜੋ ਕਿ apsbathinda.org ਦੇ ਉੱਤੇ ਉਪਲਬਧ ਹੈ ਜੀ। ਉਹ ਭਰ ਕੇ ਉਹਦੇ ਨਾਲ ਦਸਤਾਵੇਜ਼ ਲਗਾ ਦੇਣੇ ਨੇ, ਪਰ ਤੁਸੀਂ ਸੌ ਰੁਪਏ ਦਾ ਡਿਮਾਂਡ ਡਰਾਫਟ ਵੀ ਕਟਾਉਣਾ ਹੈਗਾ, ਜੋ ਕਿ ਪ੍ਰਿੰਸੀਪਲ ਏਪੀਐਸ ਬਠਿੰਡਾ ਦੇ ਨਾਮ ਦੇ ਉੱਤੇ ਹੋਵੇਗਾ ਤੇ ਸਕੂਲ ਆਫਿਸ ਦੇ ਵਿੱਚ ਸਬਮਿਟ ਕਰਾਉਣਾ ਹੈਗਾ। ਜਾਂ ਤਾਂ ਤੁਸੀਂ ਰਜਿਸਟਰਡ ਪੋਸਟ ਰਾਹੀਂ ਜਾਂ ਤੁਸੀਂ ਬਾਏ ਹੈਂਡ ਜਮ੍ਹਾਂ ਕਰਵਾ ਸਕਦੇ ਹੋ। ਲਾਸਟ ਡੇਟ ਹੈਗੀ ਹੈ ਜੀ ਪੱਚੀ ਜਨਵਰੀ ਦੋ ਹਜ਼ਾਰ ਚੌਵੀ। ਤੇ ਐਪਲੀਕੇਸ਼ਨ ਫਾਰਵਰਡ ਥਰੂ ਈਮੇਲ, ਉਹ ਉਹਨਾਂ ਨੂੰ ਅਸੈਪਟ ਨਹੀਂ ਕੀਤਾ ਜਾਵੇਗਾ ਜੀ। ਇੰਟਰਵਿਊ ਦੇ ਲਈ ਡੇਟ ਐਂਡ ਟਾਈਮ ਕਿਹੜਾ ਹੈ, ਉਹ ਤੁਹਾਨੂੰ ਮੋਬਾਈਲ ਤੇ ਟੈਲੀਫੋਨਿਕਲੀ ਜਾਂ ਈਮੇਲ ਰਾਹੀਂ ਤੁਹਾਨੂੰ ਦੱਸ ਦਿੱਤਾ ਜਾਵੇਗਾ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਤੁਹਾਡੇ ਲਈ ਪੋਸਟਾਂ ਲੱਭ ਕੇ ਲੈ ਕੇ ਆਉਣੇ ਆ, ਜਾਣਕਾਰੀ ਲੱਭ ਕੇ ਲੈ ਕੇ ਆਉਣੇ ਆ, ਉਸ ਤੋਂ ਬਾਅਦ ਵੀਡੀਓ ਬਣਾਉਣੇ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਆ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।